ਕੀ ਤੁਸੀਂ ਜਾਣਦੇ ਹੋ, ਜਦੋਂ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਬੇਟੀ ਬੀਬੀ ਭਾਨੀ ਜੀ ਦਾ ਵਿਆਹ ਭਾਈ ਜੇਠਾ ਜੀ ਭਾਵ ਗੁਰੂ ਰਾਮਦਾਸ ਜੀ ਨਾਲ ਹੋਣ ਲੱਗਾ, ਤਾਂ ਉਹਨਾਂ ਨੇ ਉਹਨਾਂ ਨੂੰ ਦਾਜ ਦੇ ਵਿੱਚ ਤਿੰਨ ਭੱਬੇ ਬਖਸ਼ੇ। ਗੁਰੂ ਅਮਰਦਾਸ ਮਹਾਰਾਜ ਜੀ ਨੇ ਬੀਬੀ ਭਾਨੀ ਜੀ ਨੂੰ ਆਖਿਆ ਕਿ ਧੀਏ, ਸਾਡੇ ਕੋਲ ਹੋਰ ਕੋਈ ਦੁਨਿਆਵੀ ਪਦਾਰਥ ਤੇਰੇ ਵਾਸਤੇ ਨਹੀਂ ਹੈ, ਭਾਵ ਤੈਨੂੰ ਦਾਜ ਵਿੱਚ ਦੇਣ ਲਈ ਸਾਡੇ ਕੋਲ ਔਰ ਕੋਈ ਮਾਇਆ ਨਹੀਂ ਹੈ। ਅਸੀਂ ਇਹ ਤਿੰਨ ਭੱਬੇ ਤੈਨੂੰ ਦਾਜ ਦੇ ਰੂਪ ਵਿੱਚ ਦੇ ਰਹੇ ਹਾਂ ਅਤੇ ਇਹਨਾਂ ਤਿੰਨ ਭੱਬਿਆਂ ਨੂੰ ਤੁਸੀਂ ਸਦਾ ਹਮੇਸ਼ਾ ਆਪਣੇ ਪੱਲੇ ਨਾਲ ਬੰਨ੍ਹ ਕੇ ਰੱਖਣਾ। ਪਹਿਲਾ ਭੱਬਾ ਭੁੱਲੀਂ, ਭਾਵ ਜ਼ਿੰਦਗੀ ਵਿੱਚ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਪਰੇਸ਼ਾਨੀਆਂ ਆਉਣੀਆਂ ਹਨ, ਪਰ ਤੁਸੀਂ ਕਦੇ ਵੀ ਡੋਲਣਾ ਨਹੀਂ, ਭਾਵ ਉਸ ਕਰਤਾਰ, ਉਸ ਅਕਾਲ ਪੁਰਖ ਵਾਹਿਗੁਰੂ ਨੂੰ ਨਹੀਂ ਭੁੱਲਣਾ। ਭਾਵ ਜੇ ਤੁਹਾਡੇ ਨਾਲ ਕੋਈ ਗਲਤ ਕਰਮ ਵੀ ਕਰਦਾ ਹੈ, ਭਾਵ ਤੁਹਾਡੇ ਨਾਲ ਕੋਈ ਬੁਰਾ ਵਿਵਹਾਰ ਕਰਦਾ ਹੈ, ਤਾਂ ਤੁਸੀਂ ਉਸ ਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਜਾਂ ਇੱਕ ਤਰ੍ਹਾਂ ਦਾ ਆਦਮੀ ਜਾਣ ਕਰਕੇ ਉਸ ਨੂੰ ਮਾਫ ਕਰ ਦੇਣਾ ਹੈ ਅਤੇ ਭੁੱਲ ਜਾਣਾ ਹੈ। ਭਾਣਾ, ਜੋ ਵੀ ਜ਼ਿੰਦਗੀ ਵਿੱਚ ਚੰਗਾ ਘਟ ਰਿਹਾ ਹੈ ਜਾਂ ਮਾੜਾ ਘਟ ਰਿਹਾ ਹੈ, ਤਾਂ ਤੁਸੀਂ ਕਿਰਪਾ ਕਰਕੇ ਉਸ ਨੂੰ ਭਾਣਾ ਮੰਨ ਕੇ ਹੀ ਸਬਰ ਕਰ ਲੈਣਾ, ਭਾਵ ਕਿਸੇ ਨਾਲ ਕਿਸੇ ਪ੍ਰਕਾਰ ਦੀ ਕੋਈ ਬਹਿਸ ਨਹੀਂ ਕਰਨੀ, ਇਸ ਨੂੰ ਅਕਾਲ ਪੁਰਖ ਦਾ ਮਿੱਠਾ ਭਾਣਾ ਕਰਕੇ ਮੰਨ ਲੈਣਾ। ਭਲਾ, ਹਮੇਸ਼ਾ ਸਰਬੱਤ ਦਾ ਭਲਾ ਮੰਗਣਾ ਹੈ ਤੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਹੈ, ਜਿਸ ਨਾਲ ਸਤਿਗੁਰ ਤੁਹਾਡਾ ਆਪਣਾ ਭਲਾ ਆਪ ਕਰ ਦੇਣਗੇ। ਸੰਗਤ ਜੀ, ਕਿਸ ਤਰ੍ਹਾਂ ਦੀ ਲੱਗੀ ਤੁਹਾਨੂੰ ਅੱਜ ਦੀ ਆਪਣੀ ਵੀਡੀਓ? ਕਿਰਪਾ ਕਰਕੇ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰੋ ਅਤੇ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰੇ ਬਿਨਾਂ ਨਾ ਜਾਇਓ। ਧੰਨਵਾਦ।